सत्य सनातन धर्म की जय। ਕੱਲ੍ਹ ਜੋ ਕਿ ਪਹਿਲਗਾਮ ਦੇ ਵਿੱਚ ਇੱਕ ਮੰਦਭਾਗੀ ਨਿੰਦਣਯੋਗ ਘਟਨਾ ਹੋਈ ਹੈ, ਉਸ ਦਾ ਸਾਰਾ ਹੀ ਹਿੰਦੁਸਤਾਨ, ਸਾਰਾ ਹੀ ਪੰਜਾਬ ਬਹੁਤ ਹੀ ਸਖਤ ਨਿੰਦਾ ਕਰਦਾ ਹੈ। ਤੇ ਇਸ ਦੇ ਸੰਬੰਧ ਦੇ ਵਿੱਚ ਕੱਲ੍ਹ ਗੜਸ਼ੰਕਰ ਠੀਕ 4 ਵਜੇ ਗਊਸ਼ਾਲਾ ਵਿੱਚ ਇਕੱਠੇ ਹੋਣ ਦਾ ਸਮਾਂ ਰੱਖਿਆ ਹੈ। ਜਿੰਨੇ ਵੀ ਸਨਾਤਨ ਭਗਤ ਨੇ, ਪ੍ਰਭੂ ਭਗਤ ਨੇ, ਸਾਡੇ ਹਿੰਦੁਸਤਾਨੀ ਨੇ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ 4 ਵਜੇ ਠੀਕ ਗਊਸ਼ਾਲਾ ਵਿਖੇ ਪਹੁੰਚੋ, ਤਾਂ ਕਿ ਅਸੀਂ 4:30 ਵਜੇ ਇੱਥੋਂ ਰਵਾਨਗੀ ਕਰ ਸਕੀਏ ਤੇ ਠੀਕ 5 ਵਜੇ ਬੰਗਿਆ ਚੌਂਕ ਦੇ ਵਿੱਚ ਪਾਕਿਸਤਾਨ ਦਾ ਝੰਡਾ, ਜੋ ਕਿ ਅੱਤਵਾਦ ਨੂੰ ਸ਼ਹਿ ਦੇ ਰਿਹਾ ਪਾਕਿਸਤਾਨ ਮੁਲਕ, ਉਸ ਦਾ ਝੰਡਾ ਫੂਕਿਆ ਜਾਵੇਗਾ ਸਾਰੇ ਹੀ। ਤੇ ਸਾਡੇ ਮੁਲਕ ਦੇ ਵੀ ਅਮਰੀਕਾ ਵਰਗੇ, ਰਸ਼ੀਆ ਵਰਗੇ ਮੁਲਕ ਸਾਡੇ ਨਾਲ ਖੜ੍ਹੇ ਆ ਤੇ ਅਸੀਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਬੰਗਿਆ ਚੌਂਕ ਦੇ ਵਿੱਚ ਵੱਧ ਤੋਂ ਵੱਧ ਪਹੁੰਚੋ ਅਤੇ ਸਾਡਾ ਸਾਥ ਦਿਓ।
ਜੈ ਸ਼੍ਰੀ ਰਾਮ ਜੀ। ਜੋ ਪਹਿਲਗਾਮ ਵਿੱਚ ਆਤੰਕਵਾਦੀਆਂ ਵੱਲੋਂ ਪਾਕਿਸਤਾਨ ਦੀ ਸ਼ਹਿ ਤੇ ਅਟੈਕ ਕੀਤਾ ਗਿਆ, ਉਹਦੇ ਸੰਬੰਧ ਵਿੱਚ ਕੱਲ੍ਹ ਗੜਸ਼ੰਕਰ ਵਿੱਚ ਪ੍ਰੋਗਰਾਮ ਰੱਖਿਆ, ਜੋ ਕਿ ਸ਼ਾਮ 4 ਵਜੇ ਗਊਸ਼ਾਲਾ ਵਿੱਚ ਇਕੱਤਰਤਾ ਕਰਕੇ 4:30 ਵਜੇ ਤੋਂ 5 ਵਜੇ ਦੇ ਵਿੱਚ ਬੰਗਾ ਚੌਕ ਵਿੱਚ ਇਕੱਠੇ ਹੋ ਕੇ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇ ਕੇ ਔਰ ਆਤੰਕਵਾਦ ਨੂੰ ਸ਼ਹਿ ਦੇਣ ਵਾਲੇ ਮੁਲਕ ਪਾਕਿਸਤਾਨ ਦਾ ਝੰਡਾ ਔਰ ਪੁਤਲਾ ਫੂਕਿਆ ਜਾਵੇਗਾ। ਮੇਰੀ ਸਾਰੇ ਸਨਾਤਨੀ ਭਾਈਚਾਰੇ ਨੂੰ ਬੇਨਤੀ ਹੈ ਕਿ ਉੱਥੇ ਹੁੰਮ ਹੁਮਾ ਕੇ ਪਹੁੰਚਿਆ ਜਾਵੇ। ਜੈ ਸ਼੍ਰੀ ਰਾਮ।